ਨਮਸਤੇ ਆਚਾਰੀਆ ਜੀ। ਮੈਂ ਇਸ ਮਹੀਨੇ ਕਿਤਾਬ ਮੁਕੰਮਲ ਕਰਨ ਦਾ ਫ਼ੈਸਲਾ ਕੀਤਾ ਸੀ ਤੇ ਹੁਣ ਇਹ ਚੈਪਟਰ ਵਿਚਕਾਰ ਆ ਗਿਆ ਹੈ, continuity ਨਾਟ ਪਰਫੈਕਸ਼ਨ। ਮੈਂ ਇਸ ਵੇਲੇ ਬੈਡਮਿੰਟਨ ਖੇਡ ਰਹੀ ਹਾਂ, ਪਰ ਜਿਨ੍ਹਾਂ ਨਾਲ ਖੇਡ ਰਹੀ ਹਾਂ ਉਹ 3-3, 4-4 ਸਾਲਾਂ ਤੋਂ ਖੇਡ ਰਹੇ ਹਨ ਤੇ ਉਹਨਾਂ ਦੀ ਉਮਰ ਵੀ ਮੇਰੇ ਨਾਲੋਂ ਘੱਟ ਹੈ। ਪਰ ਮੈਨੂੰ ਉਹਨਾਂ ਨਾਲ ਖੇਡਦੇ ਹੋਏ ਬਹੁਤ ਵਾਰੀ ਹਾਰ ਮਿਲਦੀ ਹੈ। ਇਹ ਕਰਕੇ ਇੱਕ ਵੱਡੀ ਨਿਰਾਸ਼ਾ ਆ ਜਾਂਦੀ ਹੈ ਅਤੇ ਕਈ ਵਾਰੀ ਤਾਂ ਮਨ ਨਹੀਂ ਕਰਦਾ ਕਿ ਕੋਰਟ ਤੇ ਜਾਵਾਂ। continuity ਬਣਾਈ ਰੱਖਣੀ ਵੀ ਹੈ ਤੇ ਜਦੋਂ ਤੁਸੀਂ ਪਰਫੈਕਟ ਨਹੀਂ ਹੁੰਦੇ ਤਾਂ ਉਸ ਵੇਲੇ ਕੀ ਕਰੀਏ?
ਇਹ ਨਿਰਾਸ਼ਾ ਇਸ ਗੱਲ ਤੋਂ ਨਹੀਂ ਆਉਂਦੀ ਕਿ ਯਾਤਰਾ 'ਚ ਕੋਈ ਰੁਕਾਵਟ ਆ ਗਈ ਹੈ। ਨਿਰਾਸ਼ਾ ਹੋ ਰਹੀ ਹੈ ਇੱਧਰ ਉੱਧਰ ਵੇਖਣ ਨਾਲ ਕਿ ਉਹ ਮੇਰੇ ਨਾਲੋਂ ਚੰਗਾ ਕਿਉਂ ਖੇਡ ਰਹੀ ਹੈ, ਉਹ ਤਾਂ ਮੇਰੇ ਤੋਂ ਛੋਟੀ ਉਮਰ ਦੀ ਹੈ। ਤਾਂ ਕੀ ਤੁਹਾਨੂੰ ਖੇਡਣ ਨਾਲ ਲੈਣਾ ਦੇਣਾ ਹੈ ਜਾਂ ਦੂਜਿਆਂ ਨਾਲ?
ਖੇਡਣ ਨਾਲ।
ਸਿਰਫ ਖੇਡਣ ਨਾਲ ਹੀ ਮਤਲਬ ਰੱਖੋ, ਬਸ ਇਹੀ ਹੈ ਜਵਾਬ।
ਇਹ ਸਰ, ਇਹ ਵੀ ਗੱਲ ਹੈ ਕਿ ਕਈ ਵਾਰੀ ਜਦੋਂ ਤੁਹਾਡੇ ਨਾਲ ਇੱਕ ਯਾਤਰਾ ਸ਼ੁਰੂ ਹੋਈ ਹੈ, 2-2.5 ਸਾਲਾਂ ਤੋਂ ਜੋ ਯਾਤਰਾ ਚੱਲ ਰਹੀ ਹੈ, ਤਾਂ ਪੂਰੀ ਤਰ੍ਹਾਂ ਤੁਹਾਡਾ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ। ਤੁਹਾਡੇ ਅੰਦਰ ਵੀ ਬਹੁਤ ਬਦਲਾਅ ਆਉਂਦੇ ਹਨ ਤੇ ਅਜਿਹਾ ਵਿਚਕਾਰ ਕਈ ਵਾਰੀ ਇੰਜ ਹੁੰਦਾ ਹੈ ਕਿ ਅਸੀਂ ਬਹੁਤ ਹੀ ਜ਼ਿਆਦਾ ਅਫਸੋਸ ਵਿੱਚ ਚਲੇ ਜਾਂਦੇ ਹਾਂ ਜਾਂ 3-4 ਮਹੀਨੇ ਪਹਿਲਾਂ ਕੁਝ ਘਟਨਾਵਾਂ ਅਜਿਹੀਆਂ ਹੋਈਆਂ ਕਿ ਮੈਂ ਬਹੁਤ ਹੀ ਜ਼ਿਆਦਾ ਘਬਰਾ ਗਈ ਹਾਂ। ਹੁਣ ਮੈਂ ਲਿਟਰਲੀ ਇੰਜ ਵੇਖਦੀ ਹਾਂ ਕਿ ਮੈਂ ਬਹੁਤ ਹੀ ਜ਼ਿਆਦਾ ਘਬਰਾ ਗਈ ਸੀ, ਤਾਂ ਉਸ ਕਰਕੇ ਸਿੱਖਣ ਉੱਤੇ ਵੀ ਬਹੁਤ ਅਸਰ ਪੈ ਰਿਹਾ ਹੈ। ਤਾਂ ਅਜਿਹੇ ਸਮੇਂ ਵਿੱਚ ਕੀ ਕੀਤਾ ਜਾਵੇ?
ਬੇਟਾ, ਸਾਰੇ ਘਬਰਾਏ ਹੋਏ ਹਨ। ਇਹ ਕਿਉਂ ਦੱਸ ਰਹੇ ਹੋ ਕਿ ਘਬਰਾਏ ਹੋਏ ਹਨ? ਤਾਂ ਸਭ ਦੀ ਜ਼ਿੰਦਗੀ ਵਿੱਚ ਇਹੀ ਸਭ ਹੋ ਰਿਹਾ ਹੈ। ਤੁਸੀਂ ਤਾਂ ਸਾਰੀ ਹਿਊਮੈਨਿਟੀ ਦੀ ਡਿਫਾਲਟ ਸਿਚੁਏਸ਼ਨ ਦੱਸ ਰਹੇ ਹੋ। ਇਸ ਵਿੱਚ ਸਵਾਲ ਕੀ ਹੈ? ਜੇਕਰ ਘਬਰਾਹਟ ਨਾ ਹੋਵੇ, ਤਣਾਅ ਨਾ ਹੋਵੇ, ਖਿੱਚਾਤਾਣੀ ਨਾ ਹੋਵੇ, ਫਿਰ ਤਾਂ ਅਧਿਆਤਮ ਦੀ ਲੋੜ ਕੀ ਰਹਿ ਜਾਂਦੀ ਹੈ?
ਤੁਹਾਡੇ ਨਾਲ ਰਹਿੰਦੇ ਹੋਏ ਇੰਨਾ ਤਾਂ ਸਿੱਖ ਲਿਆ ਹੈ ਕਿ ਚਾਹੇ ਕਿੰਨਾ ਵੀ ਵੱਡਾ ਹਾਦਸਾ ਹੋ ਜਾਵੇ, ਅੰਦਰੋਂ ਮੈਂ ਕਦੇ ਡੋਲਦੀ ਨਹੀਂ, ਪਰ ਫਿਰ ਵੀ ਉਹ ਸਭ ਕੁਝ ਵਿਖਾਈ ਦਿੰਦਾ ਹੈ।
ਇਹ ਤਾਂ ਜ਼ਿੰਦਗੀ ਹੈ, ਤਾਂ ਚੀਜ਼ਾਂ ਚੱਲਦੀਆਂ ਹੀ ਰਹਿਣਗੀਆਂ। ਜੋ ਚੀਜ਼ ਤੁਹਾਨੂੰ ਹਿਲਾ ਦੇਵੇ, ਉਹ ਤੁਹਾਨੂੰ ਤੁਹਾਡੀ ਅੰਦਰੂਨੀ ਹਾਲਤ ਬਾਰੇ ਦੱਸ ਰਹੀ ਹੁੰਦੀ ਹੈ। ਉਸ ਨੂੰ ਧੰਨਵਾਦ ਕਹੋ।
ਅਤੇ ਤੁਸੀਂ ਕਿਹਾ ਸੀ ਕਿ ਜੋ ਟੁੱਟਣਾ ਸੀ ਉਹ ਟੁੱਟ ਗਿਆ ਹੈ, ਤਾਂ ਚੰਗਾ ਹੀ ਹੋਇਆ। ਫਿਰ ਇਹ ਵੀ ਚੰਗਾ ਹੋਇਆ ਕਿ ਮੇਰੀ ਗਗਰੀ ਟੁੱਟ ਗਈ ਹੈ। ਉਹ ਸਮਾਂ ਜਦੋਂ ਇਹ ਗੱਲ ਕਹੀ ਜਾਂਦੀ ਹੈ ਤਾਂ ਇਹ ਸ਼ਬਦ ਸਹਾਰਾ ਨਹੀਂ ਦਿੰਦੇ, ਪਰ ਇਸ ਹਾਲਤ ਨੂੰ ਸਾਫ਼ ਤੌਰ ਤੇ ਦਰਸਾਉਂਦੇ ਹਨ। ਧੰਨਵਾਦ।